ਉਹੀ ਹੋਇਆ ਜਿਸ ਦਾ ਡਰ ਸੀ। ਜ਼ੀਰੇ ਇੱਕ ਵਾਰੀ ਫੇਰ ਤੋਂ ਹੋਇਆ ਮਾਹੌਲ ਤਣਾਅਪੂਰਨ। ਪੁਲਿਸ ਨੂੰ ਕਰਨਾ ਪਿਆ ਲਾਠੀ ਚਾਰਜ, ਲੱਥੀਆਂ ਦਸਤਾਰਾਂ।
ਹੈਂਡੀਕੈਪਟ ਬੰਦਾ ਸੀਗਾ, ਉਹਦੇ ਤੋਂ ਫਾਈਲ ਖੋਹੀ, ਉਹਨੂੰ ਵਿਚਾਰੇ ਨੂੰ ਥੱਲੇ ਸੁੱਟਿਆ ਤੇ ਨਾਲ ਮੇਰੀ ਦਸਤਾਰ ਲਾਹੀ ਹੈ।
ਜੇ ਕੋਈ ਬੰਦਾ ਭੁੱਲਾ ਭਟਕਾ ਵਰਕਰ ਉੱਥੇ ਬਲਾਕਾਂ 'ਚ ਜਾਂਦਾ ਸੀ, ਉਹਦੀਆਂ ਗੱਡੀਆਂ ਭੰਨੀਆਂ ਗਈਆਂ, ਉਹਦੇ ਕੱਪੜੇ ਪਾੜੇ ਗਏ, ਉਹਨੂੰ ਕੁੱਟਿਆ ਗਿਆ। ਕਈ ਸਾਡੇ ਵਰਕਰ ਜਿਹੜੇ ਅੱਜ ਵੀ ਉੱਥੇ ਜੇਰੇ ਇਲਾਜ ਹੈਗੇ ਆ।
ਨਾਲ ਤਾਂ aam adami party ਵਾਲੇ ਜਿੰਨੇ ਵੀ ਸਾਰੇ ਇੱਥੇ ਵਰਕਰਸ ਨੇ ਜਿਹੜੇ ਨਾਮਜ਼ਦਗੀ ਭਰਨ ਆਏ ਆ, ਉਹ ਤਾਂ ਕਹਿੰਦੇ ਸਾਡੇ ਨਾਲ ਧੱਕਾ ਹੋ ਰਿਹਾ, ਦੂਜੀ ਪਾਰਟੀਆਂ ਵਾਲੇ ਸਾਡੇ ਨਾਲ ਧੱਕਾ ਕਰ ਰਹੇ ਆ, ਸਾਡੀਆਂ ਫਾਈਲਾਂ ਪਾੜੀਆਂ ਜਾ ਰਹੀਆਂ। ਕੁਝ ਤਸਵੀਰਾਂ ਅਸੀਂ ਵੀ ਦੇਖੀਆਂ, ਪੱਗਾਂ ਵੀ ਲੱਥੀਆਂ, ਕਾਂਗਰਸੀ ਵਰਕਰ ਕਹਿੰਦੇ ਸਾਡੀ ਪੱਗਾਂ ਲੱਥੀਆਂ ਨੇ, ਦੂਜੇ ਪਾਸੇ ਅਕਾਲੀ ਦਲ ਵਾਲੇ ਕਹਿੰਦੇ ਆ ਵੀ ਸਾਡੇ ਬੰਦੇ ਤਾਂ ਅੰਦਰ ਵੀ ਨਹੀਂ ਵੜਨ ਦਿੱਤੇ ਜਾ ਰਹੇ, ਉਹ ਸਿੱਧਾ ਇਲਜ਼ਾਮ ਲਾ ਰਹੇ।
ਆ ਨਾਲ ਲੜਕਾ ਫੜਿਆ, ਇਹਨਾਂ ਨੇ ਆ ਕੇ ਮੇਰੀ ਗੱਡੀ ਨੂੰ ਘੇਰਨ ਦੀ ਕੋਸ਼ਿਸ਼ ਕੀਤੀ। ਹੁਣ ਉਸ ਕਿਹਨੂੰ ਕਿਹਾ ਜਾਵੇ? ਹੁਣ ਮੈਂ ਇੱਕ ਆਪਦਾ ਅਹੁਦੇਦਾਰ aam adami party ਦਾ। ਬੁਖਲਾ ਗਏ ਨੇ ਕਾਂਗਰਸੀ ਅਕਾਲੀ ਜਿਹੜੇ ਭਾਜਪਾ ਵਾਲੇ। ਅਸੀਂ ਬਿਲਕੁਲ ਸ਼ਾਂਤੀਪੂਰਵਕ ਤਰੀਕੇ ਨਾਲ ਸਾਰੀ ਪ੍ਰਕਿਰਿਆ ਕਰ ਰਹੇ ਹਾਂ।
ਤਾਂ ਜ਼ੀਰੇ ਦੇ ਵਿੱਚ ਮੌਜੂਦਾ ਤਸਵੀਰਾਂ ਕੈਮਰਾ ਪਰਸਨ ਨੂੰ ਕਹਾਂਗਾ ਦਿਖਾ ਦਿੱਤੀਆਂ ਜਾਣ। ਇੱਕ ਵਾਰੀ ਫੇਰ ਤੋਂ ਇੱਥੇ ਨਾਮਜ਼ਦਗੀ ਭਰਨ ਲੱਗਿਆ ਲੜਾਈ ਹੋਈ ਹੈ। ਗੱਲਬਾਤ ਕਰਦੇ ਹਾਂ ਵੀ ਅਸਲ ਦੇ ਵਿੱਚ ਮਾਮਲਾ ਕੀ ਹੈ, ਤਸਵੀਰ ਦਿਖਾਈ ਜਾਵੇ। ਇੱਕ ਸਿੰਘ ਸਾਹਿਬ ਦੀ ਦਸਤਾਰ ਵੀ ਜਿਹੜੀ ਆ ਲੱਥੀ ਆ। ਤਸਵੀਰਾਂ ਕੈਮਰਾ ਪਰਸਨ ਮੇਰਾ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਿਹਾ। ਇਹ zira ਜਿੱਥੇ ਪਹਿਲਾਂ ਵੀ 2 ਦਿਨ ਪਹਿਲਾਂ ਵੀ ਜਿਹੜੀ ਹੈ ਲੜਾਈ ਹੋਈ ਸੀਗੀ, ਪਰ ਹੁਣ ਦੇਖ ਸਕਦੇ ਹੋ ਵੀ ਨਾਮਜ਼ਦਗੀ ਭਰਨ ਲੱਗਿਆ। ਇਹ ਹੁਣ ਗੱਲਬਾਤ ਕੀ ਹੈ, ਜ਼ਰੂਰ ਪੁਲਿਸ ਫੋਰਸ ਮੌਜੂਦ ਹੈ, ਪੁਲਿਸ ਪ੍ਰਸ਼ਾਸਨ ਜਿਹੜਾ ਉਹ ਤੈਨਾਤ ਹੈ, ਉਹ ਆਪਣਾ ਕੰਮ ਪੂਰੀ ਤਨਦੇਹੀ ਨਾਲ ਨਿਭਾ ਰਿਹਾ।
ਅਸੀਂ ਜੀ ਫਾਈਲਾਂ ਲੈ ਕੇ ਤੁਰੇ ਆਉਂਦੇ ਸੀ ਤੇ ਫਾਈਲਾਂ ਖੋਹਦੇ ਸੀ ਸਾਡੇ ਤੋਂ, ਖੋਹਣ ਲੱਗੇ ਉਹਨਾਂ ਨੇ ਪੱਗ ਲਾਹੀ ਉਹ।
ਤੁਸੀਂ ਪਿੱਛੋਂ ਆਏ ਹੋ, ਕੀ ਕਹਿੰਦੇ?
ਨਹੀਂ ਜੀ, ਅਸੀਂ ਇੱਥੇ ਹੀ ਅਜੇ ਤੁਰੇ ਜਾਂਦੇ, ਉੱਤੇ ਨੂੰ ਤੁਰੇ ਜਾਂਦੇ ਸੀ ਮਗਰ ਲਾਈਨ 'ਚ ਲੱਗਣ ਨੂੰ, ਤੇ ਇਹਨਾਂ ਨੇ ਤੁਹਾਡੇ ਬੰਦੇ ਤੋਂ ਇੱਕ ਬੱਗਾ ਸਿੰਘ, ਉਹ ਤੋਂ ਫਾਈਲ ਖੋਹ ਕੇ ਭੱਜ ਗਏ। ਮੇਰੀ ਵੀ ਖੋਹਦੇ ਸੀ।
ਉਹਦਾ ਹੈਂਡੀਕੈਪਟ ਆ ਬੰਦਾ ਯਾਰ, ਉਹ ਵਿਚਾਰਾ ਹੈਂਡੀਕੈਪਟ ਆ ਬੰਦਾ।
ਹਾਂਜੀ ਹਾਂਜੀ, ਹੈਂਡੀਕੈਪਟ ਬੰਦਾ ਸੀਗਾ, ਉਹਦੇ ਤੋਂ ਫਾਈਲ ਖੋਹੀ, ਉਹਨੂੰ ਵਿਚਾਰੇ ਨੂੰ ਥੱਲੇ ਸੁੱਟਿਆ ਤੇ ਨਾਲ ਮੇਰੀ ਦਸਤਾਰ ਲਾਹੀ ਹੈ।
ਤਾਰ ਤੂੰ ਫਾਈਲ ਪਾੜੀ ਹੈ ਨਾ ਮੇਰੀ ਬਾਈ ਜੀ, ਮੇਰੀ ਮੀਆਂ ਸਿੰਘ ਵਾਲੇ ਤੋਂ ਫਾਈਲ ਪਾੜੀ ਵੀਰੇ।
ਤੁਹਾਡੇ ਤੇ ਕੀ ਕਿਹਾ ਕੀ ਗਿਆ ਤੁਹਾਨੂੰ? ਕਿਹਾ ਅਟੈਕ ਕੀਤਾ ਦਸਤਾਰ ਵੀ ਤੁਹਾਡੇ ਹੱਥ 'ਚ ਹੈ, ਕੀ ਹੋਇਆ ਕੀ ਅਸਲ ਦੇ ਵਿੱਚ?
ਇਹ ਕਿਹਾ ਗਿਆ ਸੀ ਨਹੀਂ ਲਾਈਨ 'ਚ ਲੱਗਣ ਦੇਣੇ। ਹੋਇਆ ਜੀ, ਅਸੀਂ ਫਾਈਲਾਂ ਲੈ ਕੇ ਤੁਰੇ ਆਉਂਦੇ ਸੀ, ਬਸ ਗਲ ਪਏ ਆਣ ਕੇ। ਦੇਖਣਾ ਕੀ ਜੀ, ਗੁੰਡਾਗਰਦੀ ਆ। ਸਾਰੇ ਆ ਲਾਈਨ 'ਚ ਬਿਨਾਂ ਫਾਈਲਾਂ ਤੋਂ ਵੈਸੇ ਹੀ ਖੜਿਆਏ ਇਹਨਾਂ ਨੇ, ਸਵੇਰ ਦੇ ਹੀ ਖੜਿਆਏ ਆ। ਬੁੜੀਆਂ ਬੰਦੇ ਝਾੜੂ ਵਾਲਿਆਂ ਨੇ ਵੈਸੇ ਹੀ ਖੜਿਆਏ ਆ, ਕੋਈ ਫਾਈਲਾਂ ਨਹੀਂ ਭਰੀਆਂ ਇਹਨਾਂ ਦੀਆਂ, ਪਹਿਲੋਂ ਦੀਆਂ ਫਾਈਲਾਂ ਭਰੀਆਂ। ਇਹਦਾ ਇਹਨਾਂ ਨੇ ਬਸ ਇਹ ਆ ਕਿ ਲਾਈਨ ਨਾ ਲੱਗੇ ਇਹਨਾਂ ਦੀ ਜਾਵੇ ਉੱਥੇ।
ਹੁਣ ਕੀ ਮਾਮਲਾ ਬਣਿਆ ਤੁਸੀਂ?
ਮਾਮਲਾ ਇਹੀ, ਸਾਡੇ ਬੰਦੇ ਦੀਆਂ ਫਾਈਲਾਂ ਖੋਹ ਕੇ ਭੱਜੇ ਆ।
ਤੁਹਾਡੀ ਦਸਤਾਰ ਵੀ ਲਾਹੀ?
ਦਸਤਾਰ ਇਸੇ ਕਰਕੇ ਲਾਹੀ, ਅਸੀਂ ਉਹਨਾਂ ਨੂੰ ਰੋਕਦੇ ਹੀ ਨਾ ਖੋਹ ਤੇ ਉਹਨਾਂ ਨੇ ਦਸਤਾਰ ਲਾਹ ਦਿੱਤੀ।
ਦੇਖ ਸਕਦੇ ਹੋ ਵੀ ਜਿਹੜੇ ਲੋਕ ਇੱਥੇ ਖੜੇ ਸਨ ਉਹਨਾਂ ਨੂੰ ਖਦੇੜਿਆ ਜਾ ਰਿਹਾ। ਜਿਹੜੇ ਇੱਥੇ ਆਏ ਸਨ ਲੋਕ, ਜਿਹੜੇ ਸਾਈਡ ਤੇ ਖੜੇ ਸਨ, ਵਿੱਚੋਂ ਕਈਆਂ ਦੇ ਹੱਥ ਦੇ ਵਿੱਚ ਤੁਹਾਨੂੰ ਜਿਹੜੇ ਫਾਰਮ ਨੇ ਉਹ ਵੀ ਨਜ਼ਰ ਆ ਰਹੇ ਹੋਣਗੇ।
ਜ਼ੀਰੇ ਦੀਆਂ ਤਸਵੀਰਾਂ ਤੁਹਾਡੇ ਨਾਲ ਇਸ ਸਮੇਂ ਸਾਂਝੀਆਂ ਕਰ ਰਹੇ ਹਾਂ। ਤਾਂ ਜ਼ਰੂਰ ਜਿਹੜੀ ਲਾਈਨ ਹੈ ਉਹ ਵੀ ਇਸ ਤੋਂ ਬਾਅਦ ਛੋਟੀ ਹੋ ਚੁੱਕੀ ਹੋਈ ਹੈ। ਆਹ ਦੇਖ ਸਕਦੇ ਹੋ ਤਸਵੀਰਾਂ, ਲਾਈਨ ਕਿੱਡੀ ਵੱਡੀ ਸੀ, ਇਹ ਹੁਣ ਛੋਟੀ ਹੋ ਚੁੱਕੀ ਹੋਈ ਹੈ। ਤਾਂ ਹੁਣ ਜ਼ਰੂਰ ਅਸਲ ਦੇ ਵਿੱਚ ਹੋ ਕੀ ਰਿਹਾ ਉਸ ਦੇ ਬਾਰੇ ਜਾਇਜ਼ਾ ਲੈਣ ਦੀ ਵੀ ਕੋਸ਼ਿਸ਼ ਕਰਾਂਗੇ। ਆ ਦੇਖ ਸਕਦੇ ਹੋ ਜਿਹੜੇ ਇੱਥੇ ਲੋਕ ਖੜੇ ਸਕਦੇ ਹੋ ਵੀ ਪੁਲਿਸ ਬਲ ਕਿੱਦਾਂ ਜ਼ੀਰੇ ਦੇ ਵਿੱਚ ਪਹੁੰਚਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਇਸ ਸਮੇਂ ਕਰ ਰਹੇ ਹਾਂ ਕਿਉਂਕਿ ਮਾਹੌਲ ਕੁਝ ਸਮੇਂ ਪਹਿਲਾਂ ਤਣਾਅਪੂਰਨ ਹੋਇਆ ਅਤੇ ਮੌਕੇ ਤੇ ਦੇਖ ਸਕਦੇ ਹੋ ਵੀ ਇੱਥੇ ਜਿੱਥੇ ਪ੍ਰਸ਼ਾਸਨ ਮੌਜੂਦ ਹੈ, ਜੇ ਗੱਲ ਕਰਦੇ ਹਾਂ ਐਸਪੀ ਅਤੇ ਐਸਐਸਪੀ ਮੌਜੂਦ ਹੈ, ਉਸੇ ਪਾਸੇ ਜਿਹੜੀਆਂ ਐਂਟੀ ਟਾਸਕ ਫੋਰਸ ਹੈ ਜਿਹੜੀਆਂ ਉਹ ਵੀ ਇੱਥੇ ਐਂਟੀ ਰਾਇਟ ਫੋਰਸ ਨੇ ਜਿਹੜੀਆਂ ਉਹ ਵੀ ਇੱਥੇ ਪਹੁੰਚੀਆਂ ਨੇ। ਤਾਂ ਕਿਸ ਹਿਸਾਬ ਨਾਲ ਦੇਖ ਸਕਦੇ ਹੋ ਫੋਰਸਿਸ ਇੱਥੇ ਮੌਜੂਦ ਹੈ ਅਤੇ ਆ ਜਿਹੜੇ ਲੋਕ ਇੱਥੇ ਦਰਸ਼ਕ ਬਣੇ ਹੋਏ ਆ ਉਹਨਾਂ ਨੂੰ ਖਦੇੜਨ ਦੀ ਪੂਰੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਜਿਹੜਾ ਹੈ ਨਾਲੋਂ ਨਾਲ ਉਹਨਾਂ ਨੂੰ ਖਦੇੜ ਰਿਹਾ। ਜਿਹੜੇ ਲੋਕ ਇੱਥੇ ਦਰਸ਼ਕ ਬਣ ਕੇ ਖੜੇ ਹੋਏ ਨੇ ਉਹਨਾਂ ਨੂੰ ਵੀ ਖਦੇੜਿਆ ਜਾ ਰਿਹਾ, ਪਰ ਇਹਨਾਂ ਦੇ ਹੱਥਾਂ ਦੇ ਵਿੱਚ ਕਿਤੇ ਨਾ ਕਿਤੇ ਪੀਲੀਆਂ ਫਾਈਲਾਂ ਵੀ ਜਿਹੜੀਆਂ ਨੇ ਉਹ ਵੀ ਨਾਲੋਂ ਨਾਲ ਨਜ਼ਰ ਆ ਰਹੀਆਂ। ਇੱਕ ਪਾਸੇ ਇਹ ਵੀ ਇਲਜ਼ਾਮ ਲਗਾਏ ਜਾ ਰਿਹਾ ਵੀ ਜਾਲੀ ਲੋਕਾਂ ਨੂੰ ਇੱਥੇ ਲਾਈਨ ਦੇ ਵਿੱਚ ਖੜਾਇਆ ਜਾ ਰਿਹਾ ਸੀਗਾ, ਕੀ ਹੈ ਉਹ ਨੇ। ਤਾਂ ਦੂਜੇ ਪਾਸੇ ਜ਼ਰੂਰ ਆ ਵੀ ਦੇਖ ਸਕਦੇ ਹੋ ਵੀ ਲਾਈਨ ਜਿਹੜੀ ਆ ਉਹ ਲੱਗੀ ਹੋਈ ਆ ਅਤੇ ਇਹਨਾਂ ਨੂੰ ਹੁਣ ਪੁਲਿਸ ਬਲ ਨੇ ਆ ਕੇ ਖਦੇੜਿਆ ਪੂਰਾ। ਇਹ ਤਸਵੀਰ ਤੁਹਾਡੇ ਨਾਲ ਇਸ ਸਮੇਂ ਅਸੀਂ ਸਾਂਝੀ ਕਰ ਰਹੇ ਹਾਂ ਤੇ ਇਹਨਾਂ ਨੂੰ ਪੁਲਿਸ ਜਿਹੜੀ ਆ ਲਗਾਤਾਰ ਇੱਥੇ ਫੋਰਸਿਸ ਜਿਹੜੀਆਂ ਨੇ ਉਹ ਤਾਇਨਾਤ ਨੇ, ਲਗਾਤਾਰ ਇਹਨਾਂ ਨੂੰ ਪਿੱਛੇ ਕਰ ਰਹੀਆਂ ਨੇ। ਤਾਂ ਤੁਹਾਨੂੰ ਹੁਣ ਪੂਰਾ ਫੋਰਸਿਸ ਜਿਹੜੀਆਂ ਨੇ ਕੰਮ ਕਰ ਰਹੀਆਂ ਨੇ ਉਹ ਤੁਹਾਡੇ ਨਾਲ ਤਸਵੀਰਾਂ ਅਸੀਂ ਸਾਂਝੀਆਂ ਕਰਦੇ ਹਾਂ। ਇੱਕ ਪਾਸੇ ਪੁਲਿਸ ਨੇ ਆਪਣੀਆਂ ਬੱਸਾਂ ਵੀ ਜਿਹੜੀਆਂ ਲਿਆਂਦੀਆਂ ਹੋਈਆਂ ਨੇ ਅਤੇ ਇੱਕ ਪਾਸੇ ਮਾਹੌਲ ਇਹੋ ਜਿਹਾ ਬਣ ਗਿਆ ਸੀ ਕਿ ਲੱਗਦਾ ਸੀ ਵੀ ਅੱਜ ਵਾਟਰ ਕੈਨਨ ਦੀ ਵੀ ਜਿਹੜੀ ਆ ਉਹ ਵਰਤੋਂ ਕੀਤੀ ਜਾ ਸਕਦੀ ਹੈ, ਪਰ ਉਹ ਵਰਤੋਂ ਤੋਂ ਪਹਿਲਾਂ ਹੁਣ ਦੇਖ ਸਕਦੇ ਹੋ ਤਸਵੀਰਾਂ ਵੀ ਹੁਣ ਪਹਿਲਾਂ ਇੱਥੇ ਜਿਹੜੇ ਲੋਕ ਸਨ ਉਹਨਾਂ ਨੂੰ ਲਗਾਤਾਰ ਖਦੇੜਿਆ ਜਾ ਰਿਹਾ, ਜਿਹੜੇ ਇੱਥੇ ਦਰਸ਼ਕ ਬਣੇ ਹੋਏ ਸਨ ਅਤੇ ਹੁਣ ਪੁਲਿਸ ਜਿਹੜੀ ਆ ਆਪਣੀ ਕਾਰਵਾਈ ਉਹ ਲਗਾਤਾਰ ਜਿਹੜੀ ਕਰ ਰਹੀ ਆ। ਤਾਂ ਜ਼ੀਰੇ ਜੋ ਲੱਗਦਾ ਸੀ ਵੀ ਜਿੱਦਾਂ ਦਾ ਮਾਹੌਲ ਬਣ ਸਕਦਾ, ਤਣਾਅਪੂਰਨ ਮਾਹੌਲ ਬਣ ਸਕਦਾ, ਉਹ ਮਾਹੌਲ ਜਿਹੜਾ ਹੈ ਹੁਣ ਦੇਖ ਸਕਦੇ ਹੋ ਬਣ ਚੁੱਕਾ ਹੈ। ਤੇ ਸਭ ਤੋਂ ਵੱਡੀ ਗੱਲ ਇੱਥੇ ਜਿਹੜੇ ਪੁਲਿਸ ਕਰਮੀ ਮੌਜੂਦ ਨੇ ਉਹਨਾਂ ਜਿਹੜੇ ਆ ਉਹ ਵੀ ਉਹਨਾਂ ਦੇ ਹੱਥਾਂ ਦੇ ਵਿੱਚ ਤੁਸੀਂ ਅਥਰੂ ਗੈਸ ਦੇ ਗੋਲੇ ਵੀ ਜਿਹੜੇ ਆ ਉਹ ਵੀ ਡੱਬੇ ਜਿਹੜੇ ਆ ਤੁਸੀਂ ਦੇਖ ਸਕਦੇ ਹੋ ਜਿਨ੍ਹਾਂ ਦੇ ਵਿੱਚ ਅਥਰੂ ਗੈਸ ਦੇ ਜਿਹੜੇ ਗੋਲੇ ਨੇ। ਲਗਾਤਾਰ ਅਨਾਉਂਸਮੈਂਟਸ ਹੋ ਰਹੀਆਂ ਨੇ ਵੀ ਇੱਥੇ ਕੋਈ ਵਿਹਲਾ ਨਾ ਖੜਾ ਹੋਵੇ।
ਤਾਂ ਜ਼ੀਰੇ ਇਸ ਸਮੇਂ ਕੀ ਮਾਹੌਲ ਹੈ, ਗੱਲਬਾਤ ਕਰਕੇ ਪਤਾ ਕਰ ਲੈਂਦੇ ਹਾਂ। ਅੱਜ ਨਾਮਜ਼ਦਗੀ ਭਰਨ ਜਾਣੀ ਸੀ, ਭਰੀ ਜਾਣੀ ਸੀ, ਆਖਰੀ ਦਿਨ ਸੀ, ਕੀ ਮਾਹੌਲ ਹੈ ਦੇਖ ਰਹੇ ਹਾਂ। ਪੁਲਿਸ ਤੈਨਾਤ ਹੈ, ਫੋਰਸਿਸ ਤੈਨਾਤ ਹੈ, ਜੇ ਕੋਈ ਸ਼ੱਕੀ ਬੰਦਾ ਆਂਦਾ ਤਾਂ ਉਸ ਨੂੰ ਭਜਾਇਆ ਵੀ ਜਾ ਰਿਹਾ। ਪਰ ਬਾਕੀ ਪਾਰਟੀਆਂ ਨਾਲ ਕਿੱਦਾਂ ਦਾ ਵਤੀਰਾ ਹੋ ਰਿਹਾ? ਤੁਸੀਂ ਅਕਾਲੀ ਦਲ ਤੋਂ ਆਏ ਹੋ, ਕਿੱਦਾਂ ਦਾ ਵਤੀਰਾ ਹੋ ਰਿਹਾ?
ਜੋ ਇੱਥੇ ਅਸੀਂ ਪਹੁੰਚੇ ਹਾਂ, ਪ੍ਰਸ਼ਾਸਨ ਦੇ ਪੁਰਜੋਰ ਸਾਨੂੰ ਵਿਸ਼ਵਾਸ ਦਿੱਤਾ ਸੀ ਕਿ ਤੁਸੀਂ ਆਪਦੇ ਬੰਦਿਆਂ ਨੂੰ ਲੈ ਕੇ ਆਓ, ਉਹਨਾਂ ਦੀਆਂ ਫਾਈਲਾਂ ਜਿਹੜੀਆਂ ਉਹ ਜਮ੍ਹਾਂ ਕਰਵਾਵਾਂਗੇ। ਅਸੀਂ ਇੱਥੇ ਬੜੇ ਸਾਦਗੀ ਤਰੀਕੇ ਨਾਲ ਆਪਦੇ ਬੰਦਿਆਂ ਦੀਆਂ ਫਾਈਲਾਂ ਲੈ ਕੇ ਆਏ ਹਾਂ, ਪਰ ਸਾਨੂੰ ਇੱਥੇ ਹੁਣ 1.5 ਘੰਟਾ ਹੋ ਗਿਆ ਆਇਆਂ ਨੂੰ। ਬੰਦੇ ਸਾਡੇ ਜਿਹੜੀ ਲਾਈਨ 'ਚ ਜਿੱਥੇ ਖੜ੍ਹੇ ਸੀ ਹਜੇ ਵੀ ਉੱਥੇ ਤੱਕ ਹੀ ਖੜ੍ਹੇ, ਕਿਉਂਕਿ ਬਹੁਤ ਜ਼ਿਆਦਾ ਬੋਗਸ ਫਾਈਲਾਂ ਦੇ ਕੇ ਉਹ ਬੰਦੇ ਲਾਈਨਾਂ 'ਚ ਲਾ ਕੇ ਖੜ੍ਹੇ ਕੀਤੇ ਆ ਜਿਨ੍ਹਾਂ ਦੇ ਆਲਰੇਡੀ ਕਾਗਜ਼ ਪਹਿਲਾਂ ਭਰੇ ਜਾ ਚੁੱਕੇ ਆ।
ਅੱਛਾ ਜੀ।
ਇਹ ਮੌਜੂਦਾ ਸਰਕਾਰ ਦਾ ਧੱਕਾ ਹੈ ਤਾਂ ਕਿ ਕਿਸੇ ਹੋਰ ਜਿਹੜੇ ਸਹੀ ਬੰਦੇ ਕਾਗਜ਼ ਭਰਨ ਵਾਲੇ ਰਹਿੰਦੇ ਆ ਉਹਨਾਂ ਦੀ ਵਾਰੀ ਨਾ ਆ ਸਕੇ। ਸਵੇਰ ਤੋਂ 5:30 ਵਜੇ ਤੋਂ ਉਹਨਾਂ ਨੇ ਲਾਈਨ ਦੇ ਵਿੱਚ ਬੰਦੇ ਖੜ੍ਹੇ ਕੀਤੇ ਆ ਔਰ ਜਿਹੜੀਆਂ 2-2 3-300 ਮੀਟਰ ਜਿਹੜੀਆਂ ਲਾਈਨਾਂ ਉਹਨਾਂ ਨੇ ਆਪਦੇ ਬੰਦਿਆਂ ਨੂੰ ਬੋਗਸ ਫਾਈਲਾਂ ਦੇ ਕੇ ਖੜ੍ਹਾ ਕੀਤਾ ਔਰ ਉਹੀ ਕਿਸੇ ਨੂੰ ਗਾਂਹ ਨਹੀਂ ਜਾਣ ਦੇ ਰਹੇ। ਹਜੇ ਤੱਕ ਸਾਡੀ ਕੋਈ ਫਾਈਲ ਨਹੀਂ ਜਮ੍ਹਾਂ ਹੋਈ, ਬੰਦੇ ਸਾਡੇ ਲਾਈਨ 'ਚ ਖੜ੍ਹੇ ਆ। ਪ੍ਰਸ਼ਾਸਨ ਵੱਲੋਂ ਪੂਰੀ ਮੁਸਤੈਦੀ ਵਰਤੀ ਜਾ ਰਹੀ ਹੈ, ਪਰ ਜੇ ਸਾਡੇ ਕਾਗਜ਼ ਹੀ ਨਹੀਂ ਜਮ੍ਹਾਂ ਹੁੰਦੇ ਤੇ ਉਸ ਮੁਸਤੈਦੀ ਦਾ ਸਾਨੂੰ ਕੋਈ ਫਰਕ ਨਹੀਂ।
ਪ੍ਰਸ਼ਾਸਨ ਨੇ ਐਕਸ਼ਨ ਲਿਆ, ਉਹਦਾ ਕਾਰਨ ਕੀ ਸੀਗਾ? ਬੰਦੇ ਹੁੱਲੜਬਾਜ਼ੀ ਕਰ ਰਹੇ ਸੀ?
ਕਿਉਂਕਿ ਜਿਸ ਦਿਨ ਤੋਂ ਇਹ ਚੋਣਾਂ ਦਾ ਐਲਾਨ ਹੋਇਆ, ਬਲਾਕਾਂ ਦੇ ਵਿੱਚ ਨਾ ਸਾਡੇ ਕਿਸੇ ਬੰਦਿਆਂ ਨੂੰ NOC ਜਾਰੀ ਕੀਤਾ ਜਾਂਦਾ ਸੀ, ਨਾ ਚੁੱਲ੍ਹਾ ਟੈਕਸ ਦਿੱਤਾ ਜਾਂਦਾ ਸੀ। ਜੇ ਕੋਈ ਬੰਦਾ ਭੁੱਲਾ ਭਟਕਾ ਵਰਕਰ ਉੱਥੇ ਬਲਾਕਾਂ 'ਚ ਜਾਂਦਾ ਸੀ, ਉਹਦੀਆਂ ਗੱਡੀਆਂ ਭੰਨੀਆਂ ਗਈਆਂ, ਉਹਦੇ ਕੱਪੜੇ ਪਾੜੇ ਗਏ, ਉਹਨੂੰ ਕੁੱਟਿਆ ਗਿਆ। ਕਈ ਸਾਡੇ ਵਰਕਰ ਜਿਹੜੇ ਅੱਜ ਵੀ ਉੱਥੇ ਜੇਰੇ ਇਲਾਜ ਹੈਗੇ ਆ। ਜਦੋਂ ਸਾਨੂੰ ਪਹਿਲਾਂ ਕਾਗਜ਼ ਪੂਰੇ ਕਰਨ 'ਚ ਦਿੱਕਤ ਆਈ, ਚੋਣ ਕਮਿਸ਼ਨ ਕੋਲੇ ਆਵਾਜ਼ ਉਠਾਈ, ਜ਼ਿਲ੍ਹਾ ਪ੍ਰਸ਼ਾਸਨ ਕੋਲ ਜਾ ਕੇ ਆਵਾਜ਼ ਉਠਾਈ, ਪਰ DC ਸਾਹਿਬ ਨੇ ਤਾਂ ਇੱਕੋ ਗੱਲ ਇਹਨਾਂ ਗੱਲ ਨਿਬੇੜਤੀ ਸੀ ਵੀ ਸਰਕਾਰਾਂ ਐਂ ਕਰਦੀਆਂ ਹੁੰਦੀਆਂ। ਪਰ ਅੱਜ ਥੋੜ੍ਹਾ ਜਿਹਾ ਪੁਲਿਸ ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ ਸੀ ਵੀ ਤੁਸੀਂ ਆਪਦੇ ਬੰਦੇ ਫਾਈਲਾਂ ਲੈ ਕੇ ਆਓ। ਜਿਹੜੇ ਸਾਨੂੰ ਚੋਣ ਕਮਿਸ਼ਨ ਦੀਆਂ ਹਦਾਇਤਾਂ ਸੀ ਵੀ ਆਪਦੇ ਐਫੀਡੇਵਿਟ ਲਾਓ, ਜੇ ਤੁਹਾਨੂੰ ਚੁੱਲ੍ਹਾ ਟੈਕਸ ਜਾਂ ਤੁਹਾਨੂੰ ਨਹੀਂ NOC ਜਾਰੀ ਕੀਤੀ ਜਾਂਦੀ, ਤੁਹਾਡੀਆਂ ਫਾਈਲਾਂ ਜਮ੍ਹਾਂ ਕਰਾ ਕੇ ਆਵਾਂਗੇ। ਜਿਹੜੇ ਬੰਦੇ ਸਵੇਰੇ ਆ ਕੇ ਲਾਈਨ 'ਚ ਲੱਗੇ ਸੀ ਉਹਨਾਂ ਤੋਂ ਖੋਹ ਕੇ ਮੌਜੂਦਾ ਧਿਰ ਦੇ ਜਿਹੜੇ ਇੱਥੇ ਬੰਦੇ ਸੀਗੇ ਉਹ ਖੋਹ ਕੇ ਫਾਈਲਾਂ ਪਾੜ ਕੇ ਉਹਨਾਂ ਨੂੰ ਇੱਥੋਂ ਕੁੱਟ ਕੇ ਕੱਢਿਆ ਗਿਆ। ਹੁਣ ਅਸੀਂ ਪੂਰੇ ਆਪਦੇ ਵਰਕਰਾਂ ਦੇ ਨਾਲ ਇੱਥੇ ਆਏ ਹਾਂ।
ਫਾਈਲਾਂ ਵੀ ਪਾੜੀਆਂ ਗਈਆਂ?
ਹਾਂ, ਸਾਡੀਆਂ ਸਵੇਰੇ ਫਾਈਲਾਂ ਪਾੜੀਆਂ ਗਈਆਂ ਬੰਦਿਆਂ ਦੀਆਂ ਜਿਹੜੇ ਪਹਿਲਾਂ ਆ ਕੇ ਇਕੱਲੇ ਲਾਈਨ 'ਚ ਲੱਗੇ ਸੀ, ਕਿਉਂਕਿ ਅਸੀਂ ਵੀ ਕਿਹਾ ਸੀ ਤੁਸੀਂ ਜਾ ਕੇ ਸਵੇਰੇ ਲਾਈਨ 'ਚ ਲੱਗੋ ਤੇ ਸ਼ਾਇਦ ਤੁਹਾਡੀ ਵਾਰੀ ਆਉਣ ਤੇ ਤੁਹਾਡੀਆਂ ਫਾਈਲਾਂ ਜਮ੍ਹਾਂ ਹੋਣਗੀਆਂ, ਪਰ ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਨਾਲ ਕੁੱਟਮਾਰ ਕੀਤੀ ਗਈ ਹੈ, ਉਹਨਾਂ ਦੀਆਂ ਫਾਈਲਾਂ ਪਾੜੀਆਂ ਗਈਆਂ। ਅਸੀਂ ਹੁਣ ਵਰਕਰ ਦੇ ਨਾਲ ਸਾਰੇ ਵਰਕਰ ਲਾਮਬੰਦ ਹੋ ਕੇ ਆਏ ਹਾਂ। ਹੁਣ ਜਿਹੜੇ ਬੰਦੇ ਸਾਡੇ ਲਾਈਨਾਂ 'ਚ ਖੜ੍ਹੇ ਆ ਉਹ ਹਜੇ ਤੱਕ ਜਿੱਥੇ ਲਾਈਨਾਂ 'ਚ ਖੜ੍ਹੇ ਸੀ ਉੱਥੇ ਹੀ ਖੜ੍ਹੇ ਆ।
ਪਰ ਉਹ ਕਹਿੰਦੇ ਵੀ ਸਾਡੇ ਨਾਲ ਤਾਂ aam adami party ਵਾਲੇ ਜਿੰਨੇ ਵੀ ਸਾਰੇ ਇੱਥੇ ਵਰਕਰਸ ਨੇ ਜਿਹੜੇ ਨਾਮਜ਼ਦਗੀ ਭਰਨ ਆਏ ਆ, ਉਹ ਤਾਂ ਕਹਿੰਦੇ ਸਾਡੇ ਨਾਲ ਧੱਕਾ ਹੋ ਰਿਹਾ, ਦੂਜੀ ਪਾਰਟੀਆਂ ਵਾਲੇ ਸਾਡੇ ਨਾਲ ਧੱਕਾ ਕਰ ਰਹੇ ਆ, ਸਾਡੀਆਂ ਫਾਈਲਾਂ ਪਾੜੀਆਂ ਜਾ ਰਹੀਆਂ, ਉਹ ਇਹ ਗੱਲ ਕਹਿ ਰਹੇ।
ਬਿਲਕੁਲ ਗਲਤ ਗੱਲ ਹੈ। ਜਿਹੜੀ aam adami party ਦੀਆਂ ਵਰਕਰ ਦੀਆਂ ਫਾਈਲਾਂ ਪਾੜੀਆਂ ਜਾ ਰਹੀਆਂ, ਉਹਨਾਂ ਦੀ ਆਪਸੀ ਰੰਜਿਸ਼ ਕਰਕੇ ਪਾੜੀਆਂ ਜਾ ਰਹੀਆਂ।
ਕਿਉਂਕਿ ਇੱਕ ਇੱਕ ਬੰਦੇ ਨੂੰ ਉਹਨਾਂ ਨੇ ਪਿੰਡ ਦੇ ਵਿੱਚੋਂ sarpanch ਮੁਕੱਰਰ ਕੀਤਾ। ਜਿਹੜੇ aam adami party ਦੇ ਵਰਕਰ ਜਿਹੜੇ ਉਹਨਾਂ ਤੋਂ ਬਾਗੀ ਹੋ ਕੇ ਆਪਦੀਆਂ ਫਾਈਲਾਂ ਭਰਨ ਦੀ ਕੋਸ਼ਿਸ਼ ਕਰ ਰਹੇ, ਕਿਉਂਕਿ ਬੜੇ ਲੰਮੇ ਸਮੇਂ ਤੋਂ ਪਾਰਟੀ ਲਈ ਉਹ ਕੰਮ ਕਰ ਰਹੇ ਆ। ਜੋ ਅੱਜ ਦੀਆਂ ਇੱਥੇ ਸਰਪੰਚੀਆਂ ਜੋ ਦਿੱਤੀਆਂ ਗਈਆਂ, ਉਹ ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ, ਉਸ ਤਰ੍ਹਾਂ ਪਿੰਡਾਂ ਦੀਆਂ ਸਰਪੰਚੀਆਂ ਜਿਹੜੀਆਂ ਵੰਡੀਆਂ ਗਈਆਂ, ਉਹਨਾਂ ਦੇ ਵਰਕਰ ਜਿਹੜੇ ਆ, ਜਿਹੜੇ ਕਿ ਆਪਦੀ ਪਾਰਟੀ ਤੋਂ ਨਿਰਾਸ਼ ਹੋ ਕੇ ਕਾਗਜ਼ ਭਰਨ ਆਉਂਦੇ ਆ, ਉਹਨਾਂ ਨੂੰ ਹੀ ਉਹਨਾਂ ਵੱਲੋਂ ਕੁੱਟਿਆ ਜਾਂਦਾ ਤੇ ਉਹਨਾਂ ਦੀਆਂ ਫਾਈਲਾਂ ਪਾੜੀਆਂ ਜਾਂਦੀਆਂ। ਪਰ ਸਾਡੇ ਅਕਾਲੀ ਦਲ ਦੇ ਵਰਕਰਾਂ ਦੀਆਂ ਵੀ ਸਵੇਰੇ ਫਾਈਲਾਂ ਜਿਹੜੀਆਂ ਪਾੜੀਆਂ ਗਈਆਂ, ਉਹ ਸਾਡੇ ਦੋ ਤਿੰਨਾਂ ਬੰਦਿਆਂ ਨੂੰ ਇੱਥੇ ਕੁੱਟਿਆ ਗਿਆ। ਤਾਂ ਹੀ ਹੁਣ ਅਸੀਂ ਆਪਦੇ ਵਰਕਰਾਂ ਨੂੰ ਨਾਲ ਲੈ ਕੇ ਆਏ ਹਾਂ।
ਪੁਲਸ ਨੇ ਜਿਹੜੇ ਬੰਦੇ ਖਦੇੜੇ ਨੇ, ਉਹ ਕਿਹੜੇ ਸੀ? ਉਹ ਨਾਰਮਲ ਐਂ ਹੀ ਵਿਹਲੇ ਆਏ ਹੋਏ ਸੀ?
ਉਹ ਜਿਹੜੀ ਇੱਥੇ ਮੌਜੂਦਾ ਸਰਕਾਰ ਹੈ, ਉਹਨਾਂ ਵੱਲੋਂ ਜਿਹੜੇ ਇਕੱਤਰ ਕੀਤੇ ਗਏ ਬੰਦੇ, ਤਾਂ ਕਿ ਇੱਥੇ ਆਮ ਬੰਦਾ ਜਿਹੜਾ ਉਹ ਇੱਥੇ ਆਉਣ ਤੋਂ ਕੰਨੀ ਕਤਰਾਵੇ, ਔਰ ਸਾਰੀ ਜਿੰਨੀ ਇੱਥੇ ਉਹਨਾਂ ਸਾਡੇ ਯੂਥ ਨੂੰ ਗੁੰਮਰਾਹ ਕਰਕੇ ਲਿਆ ਕੇ ਉਹਨਾਂ ਦੀ ਭੀੜ ਲਾਈ ਹੈ, ਇਹ ਸਾਰੇ ਮੌਜੂਦਾ ਸਰਕਾਰ ਦਾ ਆਪਦਾ ਕੰਮ ਹੈ। ਜੋ ਇੱਥੋਂ ਦਾ ਲੋਕਲ MLA ਹੈ, ਇਹ ਸਾਰਾ ਕੁਝ ਉਹਦੀ ਸਹਿ ਤੇ ਹੋ ਰਿਹਾ।
ਤਾਂ ਜਿਵੇਂ ਤੁਹਾਨੂੰ ਤਸਵੀਰਾਂ ਲਗਾਤਾਰ ਸਵੇਰ ਦੀਆਂ ਲਾਠੀਚਾਰਜ ਦੀਆਂ ਦਿਖਾ ਰਹੇ ਹਾਂ, ਤਾਂ ਹੁਣ ਪ੍ਰਸ਼ਾਸਨ ਜਿਹੜਾ ਇੱਕ ਵਾਰੀ ਫਿਰ ਤੋਂ ਹਰਕਤ ਦੇ ਵਿੱਚ ਆਇਆ। ਜਿਹੜੇ ਨਾਮਜ਼ਦਗੀ ਭਰਨ ਤੋਂ ਇਲਾਵਾ ਇੱਥੇ ਲੋਕ ਜਿਹੜੇ ਆ ਉਹ ਖੜੇ ਹੋਏ ਸਨ, ਉਹਨਾਂ ਨੂੰ ਫੜਿਆ ਜਾ ਰਿਹਾ, ਕਈਆਂ ਤੇ ਲਾਠੀ ਚਾਰਜ ਵੀ ਹੋਇਆ ਤੇ ਕਈਆਂ ਨੂੰ ਖਦੇੜਿਆ ਵੀ ਜਿਹੜਾ ਲਗਾਤਾਰ ਜਾ ਰਿਹਾ। ਤਾਂ ਇਹ ਵਿਅਕਤੀ ਦੇਖ ਸਕਦੇ ਹੋ ਤਸਵੀਰ, ਇਹ ਫਾਈਲ ਫਾੜ ਕੇ ਇੱਥੋਂ ਭੱਜਿਆ ਸੀਗਾ। ਜਿਹੜੇ ਨਾਮਜ਼ਦਗੀ ਭਰਨ ਆਏ ਸੀ ਉਹਨਾਂ ਦੀ ਫਾਈਲ ਫਾੜੀ ਗਈ ਆ ਤੇ ਇੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ। ਤੇ ਕਿਸ ਹਿਸਾਬ ਨਾਲ ਇੱਥੇ ਸਭ ਕੁਝ ਹੋ ਰਿਹਾ ਤੇ ਗੱਲਬਾਤ ਕਰ ਲੈਂਦੇ ਆ, ਪਤਾ ਕਰ ਲੈਂਦੇ ਆ। ਆਪਣੇ ਬਾਰੇ ਜਾਣਕਾਰੀ ਦੇ ਦਿਓ।
ਮੈਂ Shaminder Singh Khinda ji, chairman Punjab agro industry corporation. ਮੇਰਾ ਹੋਮ ਟਾਊਨ zira ਹੀ ਹੈ ਤੇ ਅੱਜ ਤੁਹਾਨੂੰ ਪਤਾ ਜਿਹੜੀਆਂ ਪੰਚਾਇਤੀ ਚੋਣਾਂ ਦੀ ਪ੍ਰਕਿਰਿਆ ਚੱਲ ਰਹੀ ਹੈ, ਪੰਚਾਇਤੀ ਚੋਣਾਂ ਦੀ ਪ੍ਰਕਿਰਿਆ ਜਿਹੜੀ ਚੱਲ ਰਹੀ ਹੈ, ਉਹਦੇ ਦਰਮਿਆਨ ਅੱਜ ਜਿਹੜੇ ਸਾਡੇ aam adami party ਦੇ, congress ਦੇ, ਅਕਾਲੀ ਦਲ ਦੇ, ਭਾਜਪਾ ਦੇ ਜਿਹੜੇ ਉਮੀਦਵਾਰ ਦੇ ਕੈਂਡੀਡੇਟ ਨੇ, ਉਹ ਲਾਈਨਾਂ ਵਿੱਚ ਸਵੇਰ 2, 3, 4 ਵਜੇ ਦੇ ਲੱਗੇ ਹੋਏ ਨੇ। ਪਰ ਕੁਛ ਸ਼ਰਾਰਤੀ ਅਨਸਰ, ਜਿਵੇਂ ਥੋੜ੍ਹੇ ਦਿਨ ਤੋਂ ਘੰਟਾ 2 ਘੰਟੇ ਪਹਿਲਾਂ ਕੁਛ ਸ਼ਰਾਰਤੀ ਅਨਸਰ ਨੇ ਜਿਹੜੇ ਉਹਨਾਂ ਨੇ ਆ ਕੇ ਲਾਈਨ ਤੋੜ ਕੇ ਇੱਥੇ ਘੁਸਣ ਦੀ ਕੋਸ਼ਿਸ਼ ਕੀਤੀ। ਪਰ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮੀਡੀਆ ਦੇ ਜ਼ਰੀਏ ਕਿ aam adami party, ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਸਾਰੀ ਟੀਮ ਜਿਹੜਾ ਪੰਜਾਬ ਦੇ ਵਿੱਚ ਸ਼ਾਂਤੀਪੂਰਵਕ ਪੰਚਾਇਤੀ ਚੋਣਾਂ ਕਰਾਉਣਾ ਚਾਹੁੰਦੀ। ਤੇ ਅੱਜ ਤੁਸੀਂ ਦੇਖਿਆ ਹੀ ਹੈ ਕਿ ਸਾਡੇ ਜਿਹੜੇ ਹਲਕਾ ਵਿਧਾਇਕ ਨੇ shankar kataria ਜੀ, ਉਹਨਾਂ ਦੇ ਬੇਟੇ, ਅਸੀਂ ਸਾਰੇ ਜਦੋਜਹਿਦ ਕਰ ਰਹੇ ਹਾਂ ਕਿ ਜਿਹੜੀ ਸ਼ਾਂਤਮਈ ਤਰੀਕੇ ਨਾਲ ਕੀਤਾ ਜਾਵੇ। ਪਰ ਇੱਕ ਜਿਹੜੀ ਲਾਈਨ ਸੀਗੀ, ਜਿਹੜੀ ਆਹ ਲਾਈਨ ਇੱਕ ਲੱਗੀ ਹੋਈ ਸੀਗੀ, ਇੱਕ ਇੱਕ ਵੱਖਰੀ ਲਾਈਨ ਬਣਾ ਕੇ ਉਹਨਾਂ ਨੇ ਇੱਕਦਮ ਆਪਦੇ ਜਿਹੜੇ ਵਰਕਰਾਂ ਨੂੰ, kulbir zira ਦੇ ਸਮਰਥਕਾਂ ਨੂੰ ਇੱਥੋਂ ਵਾੜਨ ਦੀ ਕੋਸ਼ਿਸ਼ ਕੀਤੀ, ਜਿਹੜੀ ਮੈਂ ਸਮਝਦਾ ਵਾਂ ਸਹੀ ਗੱਲ ਨਹੀਂ ਹੈਗੀ। ਮੈਂ ਅਪੀਲ ਕਰਦਾ ਵਾਂ ਪ੍ਰਸ਼ਾਸਨ ਨੂੰ ਵੀ ਤੇ ਤੁਹਾਡੇ ਜਰੀਏ, ਮੀਡੀਆ ਜਰੀਏ ਸਾਰੇ ਜਿੰਨੇ ਵੀ ਇੱਥੇ ਉਮੀਦਵਾਰ ਨੇ, ਕੈਂਡੀਡੇਟ ਨੇ, ਕਿ ਜਿਹੜੀ ਅੱਜ ਪ੍ਰਕਿਰਿਆ ਥੋੜ੍ਹੇ ਦੇਰ 'ਚ ਖਤਮ ਹੋ ਜਾਣੀ ਹੈ ਜਿਹੜੀ ਕਾਗਜ਼ ਭਰਨ ਦੀ, ਤੇ ਉਸ ਤੋਂ ਬਾਅਦ ਜਿਹੜਾ ਇਲੈਕਸ਼ਨ ਸ਼ਾਂਤੀਪੂਰਵਕ ਕਰਵਾ।
ਤੁਸੀਂ ਕਹਿ ਰਹੇ ਹੋ ਸ਼ਾਂਤੀਪੂਰਵਕ, ਪਰ ਕੁਝ ਤਸਵੀਰਾਂ ਅਸੀਂ ਵੀ ਦੇਖੀਆਂ, ਪੱਗਾਂ ਵੀ ਲੱਥੀਆਂ, ਕਾਂਗਰਸੀ ਵਰਕਰ ਕਹਿੰਦੇ ਸਾਡੀ ਪੱਗਾਂ ਲੱਥੀਆਂ ਨੇ, ਦੂਜੇ ਪਾਸੇ ਅਕਾਲੀ ਦਲ ਵਾਲੇ ਕਹਿੰਦੇ ਆ ਵੀ ਸਾਡੇ ਬੰਦੇ ਤਾਂ ਅੰਦਰ ਵੀ ਨਹੀਂ ਵੜਨ ਦਿੱਤੇ ਜਾ ਰਹੇ, ਉਹ ਸਿੱਧਾ ਇਲਜ਼ਾਮ ਲਾ ਰਹੇ ਆ। ਪੱਗਾਂ ਲੱਥੇ ਤਾਂ ਸਿੱਧਾ ਉਹ ਸਾਰੇ ਕੈਮਰੇ ਦੇ ਵਿੱਚ ਹੀ ਰਿਕਾਰਡ ਹੋ ਗਿਆ।
ਭਾਜੀ, ਹੁਣ ਤੁਹਾਨੂੰ ਮੈਂ ਆਪਦੀ ਗੱਲ ਦੱਸਾਂ ਕਿ ਰਾਤ ਜਦੋਂ ਮੈਂ ਆਪਣਾ ਬਲਾਕ ਦਾ ਦਫ਼ਤਰ ਵਿੱਚ ਬਾਹਰ ਆਇਆ ਸੀ, ਉਦੋਂ ਕਾਂਗਰਸੀ ਤੇ ਅਕਾਲੀ ਦਲ ਦੇ ਜਿਹੜੇ ਬੰਦੇ ਸੀਗੇ, ਉਹਨਾਂ ਨੇ ਮੇਰੀਆਂ ਗੱਡੀਆਂ, ਜਿਹੜੇ ਮੇਰੇ ਦੋ ਮੇਰੇ ਨਾਲ ਲੜਕਾ ਫੜਿਆ, ਇਹਨਾਂ ਨੇ ਆ ਕੇ ਮੇਰੀ ਗੱਡੀ ਨੂੰ ਘੇਰਨ ਦੀ ਕੋਸ਼ਿਸ਼। ਹੁਣ ਉਸ ਕਿਹਨੂੰ ਕਿਹਾ ਜਾਵੇ? ਹੁਣ ਮੈਂ ਇੱਕ ਆਪਦਾ ਅਹੁਦੇਦਾਰ aam adami party ਦਾ, ਤੇ ਤੁਸੀਂ ਦੱਸੋ ਮੈਂ ਇਸ ਗੱਲ ਦੇ ਵਿੱਚ ਝੂਠ ਬੋਲ ਰਿਹਾ? ਜੇ ਨਾਲੇ ਰਾਤੀ FIR ਦਰਜ ਕਰਾਈ ਮੈਂ ਆਪਦੀ ਸਟੇਟਮੈਂਟ ਦੇ ਉੱਤੇ। ਇਹ ਇੱਕ ਮੈਂ ਸਮਝਦਾ ਇਹਨਾਂ ਦੀ ਜਿਹੜੀ ਹੈਗੀ ਹੈ ਬੁਖਲਾ ਗਏ ਨੇ ਕਾਂਗਰਸੀ ਅਕਾਲੀ ਜਿਹੜੇ ਭਾਜਪਾ ਵਾਲੇ। ਅਸੀਂ ਬਿਲਕੁਲ ਸ਼ਾਂਤੀਪੂਰਵਕ ਤਰੀਕੇ ਨਾਲ ਸਾਰੀ ਪ੍ਰਕਿਰਿਆ ਕਰ ਰਹੇ ਹਾਂ। ਅਸੀਂ ਤੁਹਾਡੇ ਸਾਹਮਣੇ ਜਿਹੜਾ ਵੀ ਸਾਡੇ ਕੋਲ ਭੈਣ ਭਰਾ ਰਿਹਾ ਕਿਸੇ ਪਾਰਟੀ ਦਾ ਵੀ, ਕਿਉਂਕਿ ਤੁਸੀਂ ਦੇਖੋ ਭਗਵੰਤ ਸਿੰਘ ਮਾਨ ਜੀ ਨੇ ਇੱਕ ਕਿਹਾ ਕਿ ਜਿਹੜਾ ਚੋਣ ਨਿਸ਼ਾਨ ਜਿਹੜਾ ਪਾਰਟੀ ਸਿੰਬਲ ਤੇ ਨਹੀਂ ਹੋਏਗਾ। ਇਹਦਾ ਮਤਲਬ ਤਾਂ ਇਹ ਹੈ ਕਿ ਜਿਹੜਾ ਕਿਸੇ ਪਿੰਡ ਵਿੱਚੋਂ ਕੋਈ ਵੀ ਜਿਹੜਾ ਕੈਂਡੀਡੇਟ ਖੜ ਸਕਦਾ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜਿਹੜਾ ਜਿੰਨੀਆਂ ਵੀ ਇਹ ਗੱਲਾਂ ਨੇ ਸਾਰੀਆਂ ਅਫਵਾਹਾਂ ਨੇ। aam adami party ਹਮੇਸ਼ਾ ਸ਼ਾਂਤੀਪੂਰਵਕ ਤਰੀਕੇ ਨਾਲ।
ਪਰ ਇਹ ਗੱਲ ਹੈ, zira ਹੋਟ ਸੀਟ ਕਿੱਦਾਂ ਬਣ ਗਈ? ਪਹਿਲਾਂ 2-4 ਦਿਨ ਪਹਿਲਾਂ ਇੱਥੇ ਪੱਥਰ ਚੱਲਦੇ ਆ, ਸਭ ਕੁਝ ਹੁੰਦਾ, ਡਾਂਗਾ ਚੱਲਦੀਆਂ, ਸੋਟੇ ਚੱਲਦੇ ਆ, ਫਾਇਰਿੰਗ ਹੁੰਦੀ ਆ। ਅੱਜ ਵੀ ਦੇਖ ਸਕਦਾ, ਅੱਜ ਪਹਿਲਾਂ ਪਹਿਲਾਂ ਤਾਂ ਮੈਂ ਸਵੇਰੇ ਆ ਮਾਹੌਲ ਸ਼ਾਂਤੀਪੂਰਵਕ ਲੱਗ ਰਿਹਾ ਸੀ, ਮੈਨੂੰ ਲੱਗ ਰਿਹਾ ਸੀ ਵੀ ਕੁਝ ਹੋਣ ਹੀ ਨਹੀਂ ਵਾਲਾ, ਇੱਕੋ ਦਮ ਮਾਹੌਲ ਗਰਮ ਹੋਣਾ ਸ਼ੁਰੂ ਹੋ ਗਿਆ ਨਾ।
ਬਾਈ ਜੀ, ਤੁਹਾਡਾ ਪਹਿਲਾਂ ਤਾਂ ਧੰਨਵਾਦ, ਤੁਸੀਂ ਜਿਹੜੀ ਇਹ ਵਧੀਆ ਸਾਡੀ ਇੱਥੇ ਕਵਰੇਜ ਕਰ ਰਹੇ ਹੋ। ਤੁਸੀਂ ਜ਼ੀਰੇ ਦੀ ਆਵਾਜ਼ ਲੋਕਾਂ ਤੱਕ, ਪੰਜਾਬ ਤੱਕ ਨਹੀਂ, ਹਿੰਦੁਸਤਾਨ ਦੇ ਦੇਸ਼ ਵਿਦੇਸ਼ਾਂ ਤੱਕ ਪਹੁੰਚਾ ਰਹੇ ਹੋ। ਜਿਹੜੀ ਮੈਂ ਤੁਹਾਨੂੰ ਸਮਝਦਾ ਤੁਸੀਂ ਪਰਸੋਂ ਚੌਥ ਦੀ ਗੱਲ ਕੀਤੀ ਹੈ, ਤੁਸੀਂ ਦੇਖਿਆ kulbir zira ਤੇ ਉਹਨਾਂ ਦੇ ਸਮਰਥਕ ਜਦੋਂ ਚੌਂਕ ਵੱਲੋਂ ਆ ਰਹੇ ਸੀ, ਉਹਨਾਂ ਦੇ ਸਾਰਿਆਂ ਦੇ ਹੱਥਾਂ ਵਿੱਚ ਤੁਸੀਂ ਹਥਿਆਰ ਦੇਖੇ ਹੋਣੇ ਆ, ਤੇ ਸਾਡਾ ਕੋਈ ਵੀ ਇਹੋ ਜਿਹਾ ਤੁਸੀਂ ਦੇਖਿਆ ਨਹੀਂ ਹੋਣਾ ਵਰਕਰ ਜਿਹਨੇ ਕੋਈ ਹਥਿਆਰ ਚਲਾਇਆ ਹੋਵੇ। ਪਰ ਮੈਂ ਸਮਝਦਾ ਵਾਂ ਕਿ ਜਿਹੜਾ ਇਹ ਹੈਗਾ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਇਹ ਖਰਾਬ ਕਰਨ ਦੀ ਕੋਸ਼ਿਸ਼ ਕੀਤੀ kulbir zira ਨੇ। ਤੁਸੀਂ ਪਾਸਟ ਦੀ ਗੱਲ ਕਰੋ, ਪਿਛਲੇ ਚਲੇ ਜਾਓ 2, 2.5, 5 ਸਾਲ ਪਹਿਲਾਂ ਜਦੋਂ ਪੰਚਾਇਤੀ ਚੋਣਾਂ ਸੀਗੀਆਂ, ਉਦੋਂ ਕੀ ਕੁਛ ਹੋਇਆ? ਮੱਲਾਂ ਵਾਲੇ ਦੇ ਵਿੱਚ ਗੱਡੀਆਂ ਭੰਨੀਆਂ ਗਈਆਂ ਵਿਧਾਇਕ ਦੀਆਂ, ਸਾਬਕਾ ਵਿਧਾਇਕ ਦੀਆਂ। ਉਸ ਤੋਂ ਬਾਅਦ ਹਾਲਾਤ ਇਹ ਹੋਏ ਕਿ ਸਾਡੇ ਮਤਲਬ ਜ਼ੀਰੇ ਵਿੱਚ ਜਿਹੜੇ ਨੋਮੀਨੇਸ਼ਨ ਨਹੀਂ ਫਿਲ ਕਰਾਏ, ਤਾਂ ਫਿਰ ਤੁਹਾਡੇ ਸਾਹਮਣੇ ਬਹੁਤ ਜ਼ਿਆਦਾ ਮਤਲਬ ਹਰ ਇੱਕ ਪਿੰਡ ਵਿੱਚ ਕਈ ਪਾਰਟੀਆਂ ਦੇ ਉਮੀਦਵਾਰਾਂ ਨੇ ਜਿਹੜੇ ਨੋਮੀਨੇਸ਼ਨ ਦਾਖਲ ਕੀਤੇ ਨੇ। ਇਸ ਕਰਕੇ ਇਹ ਸਾਰੀਆਂ ਅਫਵਾਹਾਂ ਨੇ। ਮੈਂ ਤੁਹਾਨੂੰ ਤੁਹਾਡੇ ਜ਼ਰੀਏ ਅਪੀਲ ਕਰਦਾ।
ਇਹ ਬੰਦਾ ਕਿਸੇ ਜਿਹੜੇ ਨਾਮਜ਼ਦਗੀ ਭਰਨ ਆਇਆ ਸੀ ਉਹਦੀ ਫਾਈਲ ਫੜ ਕੇ ਭੱਜਿਆ, ਕੋਈ aam adami party ਦਾ ਸੀਗਾ?
ਬਲਟੋਏ ਪਿੰਡ ਤੋਂ, ਹਾਂਜੀ, aam adami party ਦੇ ਜਿਹੜੇ ਸਾਡੇ ਲਵਪ੍ਰੀਤ ਸਿੰਘ ਜਿਹੜੇ ਸਾਡੇ ਹੈਗੇ ਨੇ ਬਲਾਕ ਪ੍ਰਧਾਨ, ਜਿਹੜੇ ਸਰਪੰਚੀ ਦੇ ਕੈਂਡੀਡੇਟ ਨੇ, ਸੋਸ਼ਲ ਮੀਡੀਆ ਦੇ ਸਾਡੇ ਹੈਗੇ ਨੇ ਕੋਆਰਡੀਨੇਟਰ ਨੇ, ਉਹਨਾਂ ਦੇ ਜਿਹੜੇ ਨਾਮਜ਼ਦਗੀ ਪੱਤਰ ਜਦੋਂ ਦਾਖਲ ਹੋਣ ਲੱਗੇ, ਲਾਈਨ ਦੇ ਵਿੱਚ ਲੱਗਣ ਲੱਗੇ, ਤੇ ਇਹਨਾਂ ਨੇ ਉਹਨਾਂ ਦੀ ਫਾਈਲ ਪਾੜਨ ਦੀ ਕੋਸ਼ਿਸ਼ ਕੀਤੀ। ਮੈਨੂੰ ਲੱਗਦਾ ਇੱਕ ਫਾਈਲ ਉਹਨਾਂ ਦੇ ਕਿਸੇ ਪੰਚ ਦੀ ਚਲੀ ਵੀ ਗਈ ਹੱਥ ਦੇ ਵਿੱਚ। ਇਸ ਕਰਕੇ ਤੁਸੀਂ ਦੇਖੋ, ਜੇ ਤੁਸੀਂ ਇਹੀ ਗੱਲ ਕਰਦੇ ਹੋ, ਤੁਹਾਡੇ ਸਾਹਮਣੇ aam adami party ਦਾ ਜਿਹੜਾ sarpanch ਦਾ ਕੈਂਡੀਡੇਟ, ਉਹਦੀ ਫਾਈਲ ਖੋਹਣ ਸ਼ਰਾਰਤੀ ਅਨਸਰ ਪਏ, ਇਹਦੇ ਤੇ ਰਾਤ FIR ਵੀ ਦਰਜ ਹੋਈ ਹੈ। ਮੈਂ ਉਹੀ SHO ਸਾਹਿਬ ਨੂੰ ਮੈਂ
ਪਰ ਗੱਲ ਹੈ ਨਾ, ਸੀਐਮ ਮਾਨ ਇੱਕ ਪਾਸੇ ਕਹਿੰਦੇ ਸੀ ਵੀ ਕੋਈ ਵੀ ਲੜਾਈ ਨਹੀਂ ਹੋਏਗੀ, ਲੱਗਦਾ ਨਹੀਂ ਵੀ ਮਾਹੌਲ ਤਣਾਅਪੂਰਨ ਨਹੀਂ ਹੋਏਗਾ, ਸ਼ਾਂਤੀਪੂਰਵਕ ਮਾਹੌਲ ਹੋਏਗਾ, ਸ਼ਾਂਤੀਪੂਰਵਕ ਚੋਣਾਂ ਹੋਣਗੀਆਂ, ਪਰ ਉਹ ਸ਼ਾਂਤੀ ਨਜ਼ਰ ਨਹੀਂ ਆ ਰਹੀ ਕਿਤੇ।
ਸਰ, ਸ਼ਾਂਤੀ ਦੇਖੋ, ਸਾਡੀ aam adami party ਵੱਲੋਂ ਕੁਛ ਇਹੋ ਜਿਹਾ ਨਹੀਂ ਹੈਗਾ। ਜਿਹੜੀ ਇਹ ਸ਼ਾਂਤੀ ਜਿਹੜੀ ਭੰਗ ਕੀਤੀ ਹੈ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਕਾਂਗਰਸੀ ਨੇ ਭਾਵੇਂ ਅਕਾਲੀ ਦਲ ਦੇ ਨੇ, ਭਾਵੇਂ ਭਾਜਪਾ ਦੇ ਜਿਹੜੇ ਵੀ ਸਮਰਥਕ ਨੇ, ਉਹਨਾਂ ਨੇ ਕੀਤਾ। ਸਾਡੇ ਕਿਸੇ ਵੀ ਬੰਦੇ ਵੱਲੋਂ ਕੁਛ ਇਹੋ ਜਿਹਾ ਨਹੀਂ ਕੀਤਾ ਗਿਆ, ਸਗੋਂ ਅਸੀਂ ਕਾਫੀ ਹੱਦ ਤੱਕ ਟੋਲਰੇਟ ਕੀਤਾ, ਬਰਦਾਸ਼ਤ ਕੀਤਾ ਸਾਡੇ ਜਿਹੜੇ ਵਰਕਰਾਂ ਨੇ। ਮੈਂ aam adami party ਦੇ ਤੇ ਜਿੰਨੇ ਵੀ ਹੋਰ ਵੀ ਵਰਕਰ ਨੇ ਉਹਨਾਂ ਨੂੰ ਅਪੀਲ ਕਰਦਾ ਵਾਂ, ਜਿਹੜੀ ਦੂਜੀਆਂ ਪਾਰਟੀਆਂ ਨੇ, ਕਿ ਜਿਹੜੀ ਇਹ ਪ੍ਰਕਿਰਿਆ ਅੱਜ ਖਤਮ ਹੋ ਜੂਗੀ ਨੋਮੀਨੇਸ਼ਨ ਦੀ, ਉਸ ਤੋਂ ਬਾਅਦ ਜਿਹੜਾ ਚੋਣਾਂ ਨੇ 15 ਤਰੀਕ ਨੂੰ, ਉਹਦੇ 'ਚ ਵੀ ਆਪਦੇ ਪਿੰਡਾਂ ਵਿੱਚ ਸ਼ਾਂਤੀ ਬਣਾਈ ਰੱਖਿਓ। ਤੇ
ਪਰ ਡਲੇ ਤਾਂ ਤੁਹਾਡੇ ਵਾਲੀ ਸਾਈਡ ਤੋਂ ਹੀ ਵੱਜੇ ਸੀ। ਉਹ ਵੀਡੀਓ ਪਹਿਲਾਂ ਤਾਂ ਦੋ ਬੰਦੇ ਹੀ ਨਜ਼ਰ ਆਏ, ਉਸ ਤੋਂ ਬਾਅਦ ਇੱਕ ਹੋਰ ਵੀਡੀਓ ਵਾਇਰਲ ਹੋ ਗਈ, 10-15 ਬੰਦੇ ਇੱਕ ਟਰਾਲੀ ਦੇ ਥੱਲੇ ਖੜੇ।
ਮੈਂ ਤੁਹਾਨੂੰ ਬੇਨਤੀ ਕਰਦਾ, ਮੈਂ ਜਿਸ ਦਿਨ ਦਾ ਇਹ ਹੈਗਾ ਇਨਸੀਡੈਂਟ ਹੈ, ਮੈਂ ਉਸ ਦਿਨ ਰਾਤ ਨੂੰ ਸ਼ਾਮ ਨੂੰ 2 ਵਜੇ ਜੀਰੇ ਪਹੁੰਚਿਆ। ਮੈਂ ਅਮਰੀਕਾ ਗਿਆ ਹੋਇਆ ਸੀਗਾ। ਮੈਂ ਪੰਚਾਇਤੀ ਚੋਣਾਂ ਕਰਕੇ ਆਪਣਾ ਇਮੀਡੀਏਟਲੀ ਮੈਨੂੰ ਆਉਣਾ ਪਿਆ। ਮੈਨੂੰ ਉਸ ਬਾਰੇ ਮੈਂ ਤੁਹਾਨੂੰ ਸੱਚ ਦੱਸਦਾ, ਮੈਨੂੰ ਜ਼ਿਆਦਾ ਨਹੀਂ ਪਤਾ, ਪਰ ਮੈਨੂੰ ਇਹ ਪਤਾ ਹੈ ਕਿ ਸਾਡੇ aam adami party ਦਾ ਕੋਈ ਬੰਦਾ ਵੀ ਇਹੋ ਜਿਹਾ ਜਿੰਦਾ ਪੇਸ਼ੈਂਸ ਨੂੰ ਲੂਜ਼ ਨਹੀਂ ਕਰਦਾ, ਕਿਸੇ ਨੂੰ ਆਪਣਾ ਲਾਅ ਐਂਡ ਆਰਡਰ ਦੇ ਜਿਹੜਾ ਭੰਗ ਕਰਨ ਦੀ ਕੋਈ ਇਜਾਜ਼ਤ ਨਹੀਂ ਹੈਗੀ, ਤੇ ਜਿਹੜਾ ਹੈਗਾ ਦੂਜੀਆਂ ਰਵਾਇਤੀ ਪਾਰਟੀ ਦੀਆਂ ਅਫਵਾਹਾਂ। Thank you so much.